ਹਾਂਜੀ, PUNJABI GYAN channel ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਜਮਾਤ ਦਸਵੀਂ ਦੇ ਪ੍ਰੀ ਬੋਰਡ ਦੋ ਹਜ਼ਾਰ ਚੌਵੀ ਪੇਪਰ ਪੰਜਾਬੀ ਬੀ ਨੂੰ ਹੱਲ ਕਰਾਂਗੇ। ਕੁੱਲ ਅੰਕ ਪੈਂਹਠ। ਪ੍ਰਸ਼ਨ ਪਹਿਲਾ, ਸੁੰਦਰ ਲਿਖਾਈ ਪੰਜ ਨੰਬਰ ਦੀ ਹੋਊਗੀ। ਸਾਰਾ ਪੇਪਰ ਸੁੰਦਰ ਲਿਖਾਈ ਦੇ ਵਿੱਚ ਲਿਖਣ ਵਾਲੇ ਨੂੰ ਪੰਜ ਅੰਕ ਦਿੱਤੇ ਜਾਣਗੇ। ਪ੍ਰਸ਼ਨ ਦੂਜਾ, ਵਸਤੂਨਿਸ਼ਠ ਪ੍ਰਸ਼ਨ ਦਸ ਨੰਬਰ ਦੇ ਹੋਣਗੇ, ਦਸ ਪ੍ਰਸ਼ਨ ਹੋਣਗੇ, ਇੱਕ ਨੰਬਰ ਦਾ ਇੱਕ ਹੋਊਗਾ। ਊੜਾ, ਭਾਸ਼ਾ ਦਾ ਸ਼ੁੱਧ ਤੇ ਮਿਆਰੀ ਰੂਪ ਸਮਝਣ ਲਈ ਕਿਹੜੀ ਚੀਜ਼ ਦੀ ਬੜੀ ਮਹੱਤਤਾ ਹੈ? ਇਹਦਾ ਉੱਤਰ ਹੈ ਵਿਆਕਰਨ। ਆੜਾ, ਸਧਾਰਨ ਵਾਕ ਦੇ ਅੰਤ ਵਿੱਚ ਕਿਹੜਾ ਵਿਸਰਾਮ ਚਿੰਨ੍ਹ ਲੱਗਦਾ ਹੈ? ਇਹਦਾ ਉੱਤਰ ਹੈ ਡੰਡੀ। ਈੜੀ, ਟਕਸਾਲੀ ਬੋਲੀ ਦਾ ਆਧਾਰ ਕਿਹੜੀ ਉਪਭਾਸ਼ਾ ਨੂੰ ਮੰਨਿਆ ਜਾਂਦਾ ਹੈ? ਇਹਦਾ ਉੱਤਰ ਹੈ ਮਾਝੀ। ਸੱਸਾ, ਵਿਆਕਰਨ ਦੇ ਕਿਸ ਭਾਗ ਅਧੀਨ ਭਾਸ਼ਾਈ ਧੁਨੀਆਂ ਦਾ ਅਧਿਐਨ ਕੀਤਾ ਜਾਂਦਾ ਹੈ? ਇਹਦਾ ਉੱਤਰ ਹੈ ਧੁਨੀ ਬੋਧ। ਹਾਹਾ, ਗੁਰਮੁਖੀ ਲਿਪੀ ਵਿੱਚ ਕਿੰਨੇ ਲਗਾਖਰ ਹਨ? ਇਹਦਾ ਉੱਤਰ ਹੈ ਤਿੰਨ, ਬਿੰਦੀ, ਟਿੱਪੀ, ਅੱਧਕ। ਕੱਕਾ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਵਿੱਚ ਮਾਝੀ ਉਪਬੋਲੀ ਬੋਲੀ ਜਾਂਦੀ ਹੈ, ਸਹੀ ਹੈ ਜਾਂ ਗਲਤ? ਤਾਂ ਇਹਦਾ ਉੱਤਰ ਆਊਗਾ ਜੀ ਸਹੀ। ਖੱਖਾ, ਹਨੇਰਾ ਸ਼ਬਦ ਦਾ ਇਸਤਰੀ ਲਿੰਗ ਹਨੇਰੀ ਹੈ, ਸਹੀ ਹੈ ਜਾਂ ਗਲਤ ਦੱਸਣਾ, ਤਾਂ ਇਹਦਾ ਆਊਗਾ ਜੀ ਸਹੀ। ਗੱਗਾ, ਹਾਥੀ ਅਤੇ ਕੁੱਤਾ ਭਾਵਵਾਚਕ ਨਾਮ ਹਨ, ਠੀਕ ਹੈ ਜਾਂ ਗਲਤ ਹੈ? ਇਹ ਆਊਗਾ ਜੀ ਗਲਤ। ਘੱਗਾ, ਬੱਚੇ ਖੇਡ ਰਹੇ ਸਨ ਵਾਕ ਦਾ ਕਾਲ ਡੈਸ਼ ਹੈ, ਵਰਤਮਾਨ ਜਾਂ ਭੂਤਕਾਲ? ਬੱਚੇ ਖੇਡ ਰਹੇ ਸਨ, ਸਨ ਆ ਗਿਆ, ਤਾਂ ਇਹ ਕਿਹੜਾ ਵਾਕ ਹੈ? ਭੂਤਕਾਲ। ਇਹਦਾ ਉੱਤਰ ਆਊਗਾ ਜੀ ਭੂਤਕਾਲ। ਙੰਙਾ, ਬਰਾਬਰ ਦੇ ਅਰਥ ਰੱਖਣ ਵਾਲੇ ਸ਼ਬਦਾਂ ਨੂੰ ਖਾਲੀ ਥਾਂ ਕਹਿੰਦੇ ਹਨ, ਸਮਾਨਾਰਥਕ ਜਾਂ ਬਹੁ ਅਰਥਕ? ਇਹਦਾ ਉੱਤਰ ਆਊਗਾ ਜੀ ਸਮਾਨਾਰਥਕ। ਬਰਾਬਰ ਦੇ ਅਰਥ ਰੱਖਣ ਵਾਲੇ ਨੂੰ ਸਮਾਨਾਰਥਕ ਸ਼ਬਦ ਕਹਿੰਦੇ ਹਨ।
ਪ੍ਰਸ਼ਨ ਤੀਜਾ, ਹੇਠ ਲਿਖੇ ਵਿਸ਼ਿਆਂ ਵਿੱਚੋਂ ਕਿਸੇ ਇੱਕ ਵਿਸ਼ੇ ਉੱਤੇ ਲਗਭਗ ਚਾਰ ਸੌ ਸ਼ਬਦਾਂ ਦਾ ਲੇਖ ਲਿਖੋ। ਆਪਾਂ ਨੂੰ ਪੰਜ ਵਿਸ਼ੇ ਦਿੱਤੇ ਜਾਣਗੇ, ਪੰਜਾਂ ਦੇ ਵਿੱਚੋਂ ਕਿਸੇ ਇੱਕ ਵਿਸ਼ੇ ਤੇ ਲੇਖ ਲਿਖਣਾ। ਇਹਦੇ ਹੋਣਗੇ ਜੀ ਕੁੱਲ ਦਸ ਨੰਬਰ। ਚੌਥਾ ਚੌਥੇ ਪ੍ਰਸ਼ਨ ਦੇ ਵਿੱਚ ਤੁਹਾਨੂੰ ਦੋ ਪੱਤਰ ਦਿੱਤੇ ਹੋਣਗੇ, ਦੋਨਾਂ ਦੇ ਵਿੱਚੋਂ ਇੱਕ ਪੱਤਰ ਲਿਖਣਾ, ਜਿਹੜਾ ਤੁਹਾਨੂੰ ਆਉਂਦਾ ਉਹਨੂੰ ਲਿਖ ਦਿਓ, ਛੇ ਨੰਬਰ ਦਾ ਹੋਊਗਾ ਇਹ। ਪ੍ਰਸ਼ਨ ਪੰਜਵਾਂ, ਹੇਠ ਲਿਖੇ ਪੈਰੇ ਦੀ ਸੰਖੇਪ ਰਚਨਾ ਲਗਭਗ ਇੱਕ ਤਿਹਾਈ ਸ਼ਬਦਾਂ ਵਿੱਚ ਲਿਖੋ ਅਤੇ ਢੁਕਵਾਂ ਸਿਰਲੇਖ ਵੀ ਲਿਖੋ। ਇੱਕ ਪੈਰਾ ਦਿੱਤਾ ਜਾਊਗਾ ਜਿਹਦੀ ਤੁਸੀਂ ਸੰਖੇਪ ਰਚਨਾ ਲਿਖਣੀ ਹੈ ਅਤੇ ਨਾਲ ਉਹਦਾ ਸਿਰਲੇਖ ਵੀ ਲਿਖਣਾ। ਇਹਦੇ 'ਚ ਕੀ ਕਰਨਾ ਹੁੰਦਾ? ਮੰਨ ਲਓ ਪੈਰਾ ਜਿਹੜਾ ਉਹ ਪਝੱਤਰ ਸ਼ਬਦਾਂ ਦਾ, ਤੁਸੀਂ ਉਹਦਾ ਇੱਕ ਤਿਹਾਈ ਲਿਖਣਾ, ਲਗਭਗ ਉਹਨੂੰ ਪੱਚੀ ਸ਼ਬਦਾਂ ਦੇ ਆਸ-ਪਾਸ ਲਿਖਣਾ ਹੁੰਦਾ। ਉਹਨੂੰ ਤੁਸੀਂ ਕਿਵੇਂ ਲਿਖ ਸਕਦੇ ਹੋ? ਪੈਰੇ ਨੂੰ ਧਿਆਨ ਨਾਲ ਪੜ੍ਹਨਾ, ਪੜ੍ਹਨ ਤੋਂ ਬਾਅਦ ਜਿਹੜੀ ਕਹਾਣੀ ਤੁਹਾਡੇ ਦਿਮਾਗ 'ਚ ਰਹਿ ਗਈ ਉਹ ਇਹਦੀ ਸੰਖੇਪ ਰਚਨਾ ਹੈ। ਅਤੇ ਜਦੋਂ ਆਪਾਂ ਪੈਰੇ ਨੂੰ ਪੜ੍ਹਾਂਗੇ ਸਾਨੂੰ ਪਤਾ ਵੀ ਲੱਗ ਜਾਂਦਾ ਵੀ ਕਿਹਦੇ ਬਾਰੇ ਗੱਲ ਕੀਤੀ ਗਈ ਹੈ ਅਤੇ ਉਹ ਉਹਦਾ ਸਿਰਲੇਖ ਹੋ ਜਾਂਦਾ। ਜਿਵੇਂ ਜਦੋਂ ਆਪਾਂ ਇਸ ਪੈਰੇ ਨੂੰ ਪੜ੍ਹਦੇ ਹਾਂ, ਕਿਸੇ ਵਿਅਕਤੀ ਨੂੰ ਉਸ ਦੀ ਗਲਤੀ ਦਾ ਅਹਿਸਾਸ ਵੀ ਉਹ ਹੀ ਕਰਵਾ ਸਕਦਾ ਹੈ ਜਿਸ ਨੂੰ ਉਸ ਦੇ ਵਿਗੜਨ ਦਾ ਦੁੱਖ ਹੈ। ਇਹਦੇ ਵਿੱਚ ਦੱਸਿਆ ਗਿਆ ਵੀ ਜਦੋਂ ਕੋਈ ਬੰਦਾ ਗਲਤੀ ਕਰਦਾ, ਉਹਨੂੰ ਉਹਦੀ ਗਲਤੀ ਦਾ ਅਹਿਸਾਸ ਉਹ ਕਰਵਾ ਸਕਦਾ ਜਿਹੜਾ ਉਹਨੂੰ ਸੁਧਾਰਨਾ ਚਾਹੁੰਦਾ। ਸੋ ਇਸ ਕਰਕੇ ਕੀ ਹੈ, ਇਸ ਪੈਰੇ ਦਾ ਜਿਹੜਾ ਸਿਰਲੇਖ ਹੈ ਉਹ ਆਊਗਾ ਵਿਗੜੇ ਦਾ ਸੁਧਾਰ। ਇਹਦੇ ਕੁੱਲ ਪੰਜ ਨੰਬਰ ਦੇ ਪੰਜ ਨੰਬਰ ਹੋਣਗੇ ਜੀ। ਇੱਕ ਨੰਬਰ ਦਾ ਸਿਰਲੇਖ ਹੋਊਗਾ, ਚਾਰ ਨੰਬਰ ਦੀ ਹੋਊਗੀ ਸੰਖੇਪ ਰਚਨਾ, ਕੁੱਲ ਪੰਜ ਅੰਕਾਂ ਦਾ ਇਹ ਪੈਰਾ ਹੋਊਗਾ। ਪ੍ਰਸ਼ਨ ਛੇਵਾਂ, ਹੇਠ ਲਿਖੇ ਮੁਹਾਵਰਿਆਂ ਵਿੱਚੋਂ ਕਿਸੇ ਤਿੰਨ ਨੂੰ ਵਾਕਾਂ ਵਿੱਚ ਇਸ ਤਰ੍ਹਾਂ ਵਰਤੋ ਕਿ ਅਰਥ ਸਪਸ਼ਟ ਹੋ ਜਾਣ। ਹਾਂਜੀ, ਆਪਾਂ ਨੂੰ ਮੁਹਾਵਰੇ ਦਿੱਤੇ ਜਾਣਗੇ ਜਿਨ੍ਹਾਂ ਦੇ ਵਿੱਚੋਂ ਤਿੰਨ ਕਰਨੇ ਨੇ, ਦੋ ਨੰਬਰ ਦਾ ਇੱਕ ਹੋਊਗਾ, ਕੁੱਲ ਨੰਬਰ ਹੋਣਗੇ ਛੇ। ਇਹਨਾਂ ਦੇ ਆਪਾਂ ਨੇ ਅਰਥ ਨਹੀਂ ਲਿਖਣੇ, ਵਾਕ ਬਣਾਉਣਾ ਜਿਹਦੇ ਵਿੱਚ ਅਰਥ ਸਪਸ਼ਟ ਹੋਵੇ। ਹਾਂਜੀ, ਉਂਗਲ ਕਰਨਾ, ਉਂਗਲ ਕਰਨਾ ਹੁੰਦਾ ਦੋਸ਼ ਲਾਉਣਾ। ਰਾਮ ਬਹੁਤ ਇਮਾਨਦਾਰ ਹੈ, ਉਸ ਵੱਲ ਕੋਈ ਉਂਗਲ ਨਹੀਂ ਕਰ ਸਕਦਾ। ਇਸ ਤਰ੍ਹਾਂ ਤੁਸੀਂ ਵਾਕ ਬਣਾਉਣੇ ਨੇ। ਅੱਡੀਆਂ ਚੁੱਕ ਚੁੱਕ ਵੇਖਣਾ, ਇਹਦਾ ਵਾਕ ਬਣੂਗਾ, ਗੀਤਾ ਸਵੇਰ ਤੋਂ ਹੀ ਆਪਣੀ ਮਾਤਾ ਦੀ ਰਾਹ ਅੱਡੀਆਂ ਚੁੱਕ ਚੁੱਕ ਕੇ ਵੇਖ ਰਹੀ ਹੈ। ਅੱਗੇ ਹੈ ਜੀ ਟਕੇ ਵਰਗਾ ਜਵਾਬ ਦੇਣਾ, ਇਹਦਾ ਅਰਥ ਹੁੰਦਾ ਕੋਰਾ ਜਵਾਬ ਦੇਣਾ। ਇਹਦਾ ਵਾਕ ਬਣੂਗਾ, ਜਦੋਂ ਮੈਂ ਸ਼ਾਮ ਤੋਂ ਕੁਝ ਪੈਸੇ ਮੰਗੇ ਤਾਂ ਉਸ ਨੇ ਟਕੇ ਵਰਗਾ ਜਵਾਬ ਦੇ ਦਿੱਤਾ।
ਫਿਰ ਹੈਗਾ ਛੱਕੇ ਛਡਾਉਣਾ। ਇਹਦਾ ਅਰਥ ਹੁੰਦਾ ਕਰਾਰੀ ਹਾਰ ਦੇਣਾ। ਇਹਦਾ ਵਾਕ ਬਣੂਗਾ, ਬੰਦਾ ਬਹਾਦਰ ਨੇ ਮੁਗਲਾਂ ਦੇ ਛੱਕੇ ਛੁਡਾ ਦਿੱਤੇ। ਅੱਗੇ ਹੈ ਜੀ ਕੱਖਾਂ ਤੋਂ ਹੌਲਾ ਹੋਣਾ। ਇਹਦਾ ਅਰਥ ਹੁੰਦਾ ਬੇਇੱਜ਼ਤ ਹੋਣਾ। ਇਹਦਾ ਵਾਕ ਬਣੂਗਾ, ਰਾਮ ਨੇ ਨਸ਼ਿਆਂ ਵਿੱਚ ਪੈ ਕੇ ਮਾਪਿਆਂ ਨੂੰ ਕੱਖੋਂ ਹੌਲੇ ਕਰ ਦਿੱਤਾ। ਅੱਗੇ ਹੈ ਜੀ ਹੱਥ ਅੱਡਣਾ। ਇਹਦਾ ਅਰਥ ਹੁੰਦਾ ਭੀਖ ਮੰਗਣਾ। ਵਾਕ ਵਾਕ ਇਹਦਾ ਬਣੂਗਾ, ਨਸ਼ੇੜੀ ਆਦਮੀ ਛੇਤੀ ਹੀ ਦੂਜਿਆਂ ਅੱਗੇ ਹੱਥ ਅੱਡਣ ਲਈ ਮਜਬੂਰ ਹੋ ਜਾਂਦਾ ਹੈ। ਅਗਲਾ, ਅੱਖਾਂ ਫੇਰ ਲੈਣਾ। ਇਹਦਾ ਵਾਕ ਬਣੂਗਾ ਜੀ, ਜਦੋਂ ਸ਼ਾਮ ਕੋਲ ਪੈਸੇ ਮੁੱਕ ਗਏ ਤਾਂ ਉਸ ਦੇ ਸਵਾਰਥੀ ਮਿੱਤਰਾਂ ਨੇ ਅੱਖਾਂ ਫੇਰ ਲਈਆਂ। ਅੱਗੇ ਹੈ ਜੀ ਗੁੱਡੀ ਚੜ੍ਹਨੀ। ਇਹਦਾ ਅਰਥ ਹੁੰਦਾ ਸਫਲਤਾ ਤੇ ਮਸ਼ਹੂਰੀ ਹੋਣੀ, ਬਹੁਤ ਤਰੱਕੀ ਹੋਣੀ। ਇਹਦਾ ਵਾਕ ਬਣੂਗਾ, ਅੱਜ ਕੱਲ੍ਹ ਮੇਰੀ ਦੁਕਾਨ ਦੀ ਗੁੱਡੀ ਚੜ੍ਹੀ ਹੋਈ ਹੈ। ਪ੍ਰਸ਼ਨ ਸੱਤ, ਵਿਸਰਾਮ ਚਿੰਨ੍ਹ ਲਗਾ ਕੇ ਦੁਬਾਰਾ ਲਿਖੋ। ਇਹ ਆਪਾਂ ਨੂੰ ਤਿੰਨ ਨੰਬਰ ਦੇ ਆਉਣਗੇ। ਪਹਿਲਾ, ਰੋਟੀ ਟੁੱਕ ਤਿਆਰ ਕਰਨ 'ਚ ਹੋਰ ਕਿੰਨਾ ਸਮਾਂ ਲੱਗੇਗਾ? ਇਹਦਾ ਉੱਤਰ ਆਊਗਾ ਜੀ, ਰੋਟੀ ਟੁੱਕ ਤਿਆਰ ਕਰਨ 'ਚ, ਚ ਦੇ ਮੂਹਰੇ ਛੁੱਟ ਮਰੋੜੀ ਲੱਗੂਗੀ, ਜਿਹਨੂੰ ਪੁੱਠਾ ਕੌਮਾ ਕਹਿ ਦਿੰਦੇ ਆ, ਸਿੰਗਲ, ਹੋਰ ਕਿੰਨਾ ਸਮਾਂ ਲੱਗੇਗਾ ਪ੍ਰਸ਼ਨ ਚਿੰਨ੍ਹ। ਦੂਜਾ, ਅੱਛਾ ਤਾਂ ਤੇਰੇ ਮਾਤਾ ਜੀ ਵੀ ਐਮ ਏ ਹਨ। ਇਹਦਾ ਉੱਤਰ ਆਊਗਾ ਜੀ, ਅੱਛਾ ਵਿਸਮਿਕ ਚਿੰਨ੍ਹ, ਤਾਂ ਤੇਰੇ ਮਾਤਾ ਜੀ ਵੀ ਐਮ ਬਿੰਦੀ ਏ ਬਿੰਦੀ ਹਨ ਡੰਡੀ। ਪ੍ਰਸ਼ਨ ਅੱਠਵਾਂ, ਮਾਤ ਭਾਸ਼ਾ ਕੀ ਹੁੰਦੀ ਹੈ? ਉਹ ਭਾਸ਼ਾ ਜਿਹੜੀ ਬੱਚਾ ਆਪਣੀ ਮਾਂ, ਆਪਣੇ ਘਰ, ਆਪਣੇ ਪਰਿਵਾਰ ਵਿੱਚੋਂ ਸਹਿਜ ਰੂਪ ਵਿੱਚ ਸਿੱਖਦਾ, ਉਹਨੂੰ ਮਾਤ ਭਾਸ਼ਾ ਕਹਿੰਦੇ ਹਨ। ਦੂਜਾ, ਵਿਆਕਰਨ ਦੀ ਪਰਿਭਾਸ਼ਾ ਲਿਖੋ। ਇਹਦਾ ਉੱਤਰ ਆਊਗਾ ਜੀ, ਕਿਸੇ ਭਾਸ਼ਾ ਨੂੰ ਸ਼ੁੱਧ ਰੂਪ ਵਿੱਚ ਪੜ੍ਹਨ ਅਤੇ ਲਿਖਣ ਲਈ ਕੁਝ ਨੇਮ, ਰੂਲ ਵਰਤੇ ਜਾਂਦੇ ਹਨ, ਜਿਸ ਨੂੰ ਵਿਆਕਰਨ ਆਖਦੇ ਹਨ।
ਫਿਰ ਅੱਗੇ ਆ ਗਿਆ ਆੜਾ, ਧੁਨੀ ਬੋਧ ਤੋਂ ਕੀ ਭਾਵ ਹੈ? ਇਹਦਾ ਉੱਤਰ ਆਊਗਾ ਜੀ, ਜਿਹੜੇ ਸ਼ਬਦਾਂ ਰਾਹੀਂ ਧੁਨੀਆਂ ਦਾ ਅਧਿਐਨ ਕੀਤਾ ਜਾਂਦਾ ਹੈ ਉਸ ਨੂੰ ਧੁਨੀ ਬੋਧ ਆਖਦੇ ਹਨ। ਇਹ ਦੋ ਨੰਬਰ ਦਾ ਆਊਗਾ। ਜਿਹੜਾ ਪਹਿਲਾ ਤੇ ਦੂਜਾ ਇਹ ਦੋ ਦੋ ਨੰਬਰ ਦੇ ਹੋਣਗੇ, ਕੁੱਲ ਚਾਰ ਅੰਕ ਹੋਣਗੇ। ਜਿਹੜਾ ਆੜਾ ਆ ਗਿਆ ਇਹਦੇ ਹੋਣਗੇ ਦੋ ਨੰਬਰ। ਪ੍ਰਸ਼ਨ ਨੌਵਾਂ ਊੜਾ, ਪੰਜਾਬੀ ਭਾਸ਼ਾ ਦੀ ਲਿਪੀ ਕਿਹੜੀ ਹੈ? ਇਹਦਾ ਉੱਤਰ ਆਊਗਾ ਜੀ ਗੁਰਮੁਖੀ ਲਿਪੀ। ਅੱਗੇ ਆ ਗਿਆ ਆੜਾ, ਊੜੇ ਨਾਲ ਕਿਹੜੀ ਕਿਹੜੀ ਲਗ ਲੱਗਦੀ ਹੈ? ਇਹਦਾ ਉੱਤਰ ਆਊਗਾ ਜੀ ਔਂਕੜ, ਦੁਲੈਂਕੜ, ਹੋੜਾ। ਤਿੰਨ ਲਗਾਂ ਨਾਲ ਨਾਲ ਲੱਗਦੀਆਂ ਨੇ ਊੜੇ ਦੇ, ਔਂਕੜ, ਦੁਲੈਂਕੜ ਤੇ ਹੋੜਾ। ਪ੍ਰਸ਼ਨ ਦਸ, ਪੜਨਾਮ ਜਾਂ ਕਿਰਿਆ ਵਿਸ਼ੇਸ਼ਣ ਦੀ ਪਰਿਭਾਸ਼ਾ ਉਦਾਹਰਨਾਂ ਸਹਿਤ ਲਿਖੋ। ਇਹਦਾ ਉੱਤਰ ਆਊਗਾ ਜੀ, ਪੜਨਾਮ ਕੀ ਹੁੰਦਾ ਪਹਿਲਾਂ, ਉਹ ਸ਼ਬਦ ਜਿਹੜਾ ਨਾਮ ਦੀ ਥਾਂ ਤੇ ਵਰਤਿਆ ਜਾਵੇ ਉਸ ਨੂੰ ਪੜਨਾਮ ਆਖਦੇ ਹਨ। ਜਿਵੇਂ ਮੈਂ, ਤੂੰ, ਤੁਸੀਂ, ਉਹ, ਉਹਨਾਂ, ਸਾਡਾ, ਸਾਡੀ। ਕਿਰਿਆ ਵਿਸ਼ੇਸ਼ਣ ਜਿਹਦੀ ਪਰਿਭਾਸ਼ਾ ਲਿਖਣੀ ਹੋਵੇ ਤਾਂ ਆਊਗਾ ਉਹ ਸ਼ਬਦ ਜਿਹੜੇ ਕਿਰਿਆ ਦੀ ਵਿਸ਼ੇਸ਼ਤਾ ਪ੍ਰਗਟ ਕਰਨ ਉਹਨਾਂ ਨੂੰ ਕਿਰਿਆ ਵਿਸ਼ੇਸ਼ਣ ਆਖਦੇ ਹਨ। ਉਦਾਹਰਨ, ਗੀਤਾ ਬਹੁਤ ਹੌਲੀ ਹੌਲੀ ਗਾ ਰਹੀ ਸੀ। ਇਹਦੇ ਵਿੱਚ ਕਿਰਿਆ ਵਿਸ਼ੇਸ਼ਣ ਕਿਹੜਾ ਹੈ? ਬਹੁਤ ਹੌਲੀ ਹੌਲੀ। ਠੀਕ ਹੈ ਜੀ, ਇਹ ਆਊਗਾ ਦੋ ਨੰਬਰ ਦਾ। ਆੜਾ, ਮੇਲਾ ਅਤੇ ਜਮਾਤ ਕਿਸ ਕਿਸਮ ਦੇ ਨਾਮ ਹਨ? ਇਹਦਾ ਉੱਤਰ ਆਊਗਾ ਇਕੱਠਵਾਚਕ ਨਾਮ ਨੇ ਇਹ, ਕਿਉਂਕਿ ਮੇਲੇ ਦੇ ਵਿੱਚ ਇੱਕ ਤੋਂ ਵੱਧ ਬੰਦੇ ਹੁੰਦੇ ਨੇ, ਜਮਾਤ ਦੇ ਵਿੱਚ ਇੱਕ ਤੋਂ ਵੱਧ ਵਿਦਿਆਰਥੀ ਹੁੰਦੇ ਨੇ, ਤੇ ਇਸ ਕਰਕੇ ਇਹਦਾ ਕੀ ਆਊਗਾ? ਇਕੱਠਵਾਚਕ ਨਾਮ। ਪ੍ਰਸ਼ਨ ਗਿਆਰਾਂ, ਹੇਠ ਲਿਖੇ ਵਾਕ ਦੇ ਵਚਨ ਅਤੇ ਲਿੰਗ ਬਦਲ ਕੇ ਦੋ ਵੱਖਰੇ ਵੱਖਰੇ ਵਾਕ ਬਣਾਓ। ਇੱਕ ਨੰਬਰ ਦਾ ਇੱਕ ਵਾਕ ਹੋਊਗਾ, ਆਪਾਂ ਨੇ ਦੋ ਵਾਕ ਬਣਾਉਣੇ ਨੇ, ਇੱਕ ਇਹਦਾ ਲਿੰਗ ਬਦਲਣਾ ਤੇ ਇੱਕ ਬਦਲਣਾ ਵਚਨ। ਕੁੱਤਾ ਦੌੜ ਰਿਹਾ ਹੈ, ਇਹਦਾ ਆਪਾਂ ਬਣਾਉਂਦੇ ਹਾਂ ਵਚਨ, ਬਹੁਵਚਨ ਬਣਾਉਂਦੇ ਹਾਂ। ਕੁੱਤੇ ਦੌੜ ਰਹੇ ਹਨ।
ਇੱਕ ਤਾਂ ਇਹ ਬਣ ਗਿਆ। ਹੁਣ ਇਹਦਾ ਬਣਾਵਾਂਗੇ ਕੁੱਤਾ ਦੌੜ ਰਿਹਾ ਹੈ, ਇਹਦਾ ਇਸਤਰੀ ਲਿੰਗ ਬਣਾਵਾਂਗੇ, ਤਾਂ ਇਹਦਾ ਆਊਗਾ ਜੀ ਕੁੱਤੀ ਦੌੜ ਰਹੀ ਹੈ। ਪ੍ਰਸ਼ਨ ਬਾਰਾਂ, ਹੇਠ ਲਿਖੇ ਵਾਕ ਨੂੰ ਭੂਤਕਾਲ ਤੇ ਭਵਿੱਖਤ ਕਾਲ ਵਿੱਚ ਬਦਲਣ ਉਪਰੰਤ ਦੋ ਵੱਖੋ ਵੱਖਰੇ ਵਾਕਾਂ ਵਿੱਚ ਲਿਖੋ। ਇਹਦੇ ਵੀ ਆਪਾਂ ਨੇ ਦੋ ਵਾਕ ਬਣਾਉਣੇ ਨੇ, ਇਹਨੂੰ ਬਦਲਣਾ ਭੂਤਕਾਲ ਤੇ ਭਵਿੱਖ ਦੇ ਵਿੱਚ, ਦੋ ਨੰਬਰ ਦਾ ਹੋਊਗਾ ਇਹ। ਮੁੰਡੇ ਭੰਗੜਾ ਪਾਉਂਦੇ ਹਨ, ਪਹਿਲਾਂ ਆਪਾਂ ਇਹਦਾ ਬਣਾਵਾਂਗੇ ਭੂਤਕਾਲ, ਤੇ ਇਹਦਾ ਆਊਗਾ ਮੁੰਡੇ ਭੰਗੜਾ ਪਾਉਂਦੇ ਸਨ। ਹੁਣ ਆਪਾਂ ਇਹਦਾ ਬਣਾਵਾਂਗੇ ਭਵਿੱਖਤ ਕਾਲ, ਭਵਿੱਖ ਕਾਲ ਵੀ ਕਹਿ ਦਿੰਦੇ ਆ। ਮੁੰਡੇ ਭੰਗੜਾ ਪਾਉਣਗੇ। ਪ੍ਰਸ਼ਨ ਤੇਰਾਂ, ਧਾਰ ਸ਼ਬਦ ਦੇ ਦੋ ਵੱਖ-ਵੱਖ ਅਰਥ ਦੱਸ ਕੇ ਵਾਕ ਬਣਾਓ। ਧਾਰ, ਹੁਣ ਆਪਾਂ ਇਹਦਾ ਇੱਕ ਵਾਕ ਬਣਾਉਂਦੇ ਹਾਂ, ਪਹਿਲਾਂ ਦੋ ਬਣਾਉਣੇ ਨੇ ਆਪਾਂ ਨੇ। ਮੈਨੂੰ ਮੱਝਾਂ ਦੀ ਧਾਰ ਕੱਢਣੀ ਚੰਗੀ ਲੱਗਦੀ ਹੈ। ਦੂਜਾ ਬਣੂਗਾ, ਮੈਂ ਪੱਕਾ ਇਰਾਦਾ ਧਾਰ ਲਿਆ ਹੈ ਕਿ ਮੈਂ ਜੱਜ ਬਣਾਂਗੀ। ਦੋ ਵਾਕ ਬਣ ਗਏ ਨਾ, ਅਰਥ ਇਹਨਾਂ ਦੇ ਅਲੱਗ-ਅਲੱਗ ਹੋ ਗਏ। ਆੜਾ, ਉਸਤਤ ਸ਼ਬਦ ਦੇ ਦੋ ਸਮਾਨਾਰਥਕ ਸ਼ਬਦ ਲਿਖੋ। ਉਸਤਤ ਨੂੰ ਹੋਰ ਕੀ ਕਿਹਾ ਜਾਂਦਾ ਹੈ? ਬਰਾਬਰ ਦੇ ਆਪਾਂ ਨੇ ਅਰਥ ਸ਼ਬਦ ਦੱਸਣੇ ਆ ਇਹਦੇ। ਤੇ ਇਹਦਾ ਆਊਗਾ ਜੀ, ਇੱਕ ਆਊਗਾ ਵਡਿਆਈ, ਇੱਕ ਆਊਗਾ ਪ੍ਰਸ਼ੰਸਾ, ਇੱਕ ਆਊਗਾ ਉਪਮਾ। ਤਿੰਨ ਦੱਸਤੇ। ਅੱਗੇ ਆ ਗਿਆ ਈੜੀ, ਉੱਦਮ ਸ਼ਬਦ ਦਾ ਵਿਰੋਧੀ ਸ਼ਬਦ ਲਿਖੋ। ਉੱਦਮ ਆਲਸ, ਠੀਕ ਹੈ ਜੀ, ਉੱਦਮ ਦਾ ਵਿਰੋਧੀ ਸ਼ਬਦ ਹੋਊਗਾ ਆਲਸ। ਜਿਹੜਾ ਪਹਿਲਾ ਹੈ ਊੜਾ, ਇਹ ਦੋ ਨੰਬਰ ਦਾ ਹੋਊਗਾ, ਆੜਾ ਇੱਕ ਨੰਬਰ ਦਾ, ਈੜੀ ਇੱਕ ਨੰਬਰ ਦਾ, ਕੁੱਲ ਹੋਣਗੇ ਚਾਰ ਨੰਬਰ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ।